ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਆ। ਅੱਜ ਆਪਾਂ ਲਵਾਉਣੇ ਆ ਕੰਪਿਊਟਰ ਕਰਾਹਾ ਤੇ ਨਹਿਰ ਵੀ ਆ ਗਈ। ਤੇਰੀ ਹੁਣੀ ਆਈ ਹੈ ਕਿ ਆ ਗਈ ਬਈ ਨਹਿਰ ਵੀ। ਤੇ ਆਪਾਂ ਲਵਾਉਣੇ ਅੱਜ ਕੰਪਿਊਟਰ ਕਰਾਹਾ, ਲੱਗਿਆ ਪਿਆ ਹੈਗਾ ਗੁਰਪ੍ਰੀਤ, ਤੇ ਜਾਂਦੇ ਆ ਉੱਥੇ ਕੋਲੇ ਉਹਦੇ। ਲੇਟ ਹੋ ਗਿਆ ਮੈਂ, ਰਾਤ ਹਨੇਰੀ ਆ ਗਈ ਤੇ ਉਹਦਾ ਕਰਕੇ ਲਾਈਟ ਲੂਟ ਨਹੀਂ ਆਈ, ਡਿਮ ਆਈ ਲਾਈਟ, ਤਾਂ ਕਰਕੇ ਲੇਟ ਹੋ ਗਏ। ਹੁਣ ਚੱਲਦੇ ਆ ਉਹਦੇ ਕੋਲੇ। ਪਾਣੀ ਪੂਣੀ ਸਾਰਾ ਕੁਝ ਲੈ ਕੇ ਆਇਆ ਕਰਾਂ, ਚਾਹ ਪਾਣੀ। ਨਹਿਰ 'ਚ ਗੰਦ ਦੇਖੋ ਕਿੰਨਾ ਜਾਂਦਾ, ਹੁਣੀ ਆਈ ਆ, ਬਾਹਲਾ ਗੰਦ ਚੱਲਦਾ। ਜਿਹਦੇ ਪਹਿਲਾਂ ਹੀ ਉਹਦੇ ਵੀ ਪੁਲ 'ਚ ਲੱਗ ਰਿਹਾ ਸੀ, ਉਮੀ ਵਰਗਿਆਂ ਨੇ ਕੱਢਿਆ। ਗੰਦ ਦੇਖੋ ਬਈ, ਉਹ ਦੇਖੋ ਪਰਾਂ ਕਿੰਨਾ ਤੁਰਿਆ ਆਉਂਦਾ। ਆ ਪੱਤੇ ਪੁੱਤੇ ਹਨੇਰੀ ਨਾਲ ਵਾਲੇ ਆ। ਗੁਰਪ੍ਰੀਤ ਵੀ ਲੱਗ ਰਿਹਾ ਉਧਰ ਕਰਾਹਾ ਲਾਉਣ। ਆ ਕੈਂਪਰ ਉੱਤੇ ਡਿੱਗ ਪਿਆ, ਮੈਂ ਕੈਂਪਰ ਨੂੰ ਹੱਥ ਨਹੀਂ ਪਾਇਆ ਸੀ ਤੇ ਉੱਤੇ ਵੱਜਿਆ, ਪਾਣੀ ਡੁੱਲ ਗਿਆ। ਚੱਲਦੇ ਆ ਉਹਦੇ ਕੋਲੇ। ਲਓ ਵੀ ਇੱਥੇ ਹਲ ਮਾਰਤੇ ਆਪਾਂ ਆ ਕੇ। ਇੱਥੇ ਪਾਣੀ ਆਇਆ ਸੀ ਪਾਈਪ ਲਾਈਨ ਦਾ ਇੱਧਰੋਂ ਉੱਤੋਂ, ਉਥੇ ਕਰੜਾ ਹੋ ਰਿਹਾ ਸੀ ਥਾਂ, ਪਾਣੀ ਸੁੱਕ ਗਿਆ ਸੀ ਤੇ ਲਾਈ ਜਾਂਦਾ। ਉਹ ਚ ਲਾਇਆ, ਉਹ ਚ ਪਰਲੇ ਚ ਆਪਾਂ ਦੇਖ ਕੇ ਆਉਣੇ ਕਿਵੇਂ ਲਾਇਆ। ਉਹ ਲਾਉਂਦਾ ਵਧੀਆ ਇਹ ਗੁਰਪ੍ਰੀਤ, ਇਹ ਕੰਮ ਇਹਦਾ ਸਾਰਾ ਹੀ ਇੱਕ ਨੰਬਰ ਹੁੰਦਾ ਹੈਗਾ। ਆਪਣੇ ਕਰਾਹਾ ਵੀ ਵਧੀਆ ਲਾਉਂਦਾ ਤੇ ਆਪਣੇ ਮਸ਼ੀਨ ਚਲਾਉਂਦਾ ਹੁੰਦਾ ਝੋਨੇ ਕਣਕ ਗਵਾਰੇ ਤੇ, ਉਹ ਵੀ ਵਧੀਆ ਵੱਢਦਾ, ਉਹ ਵੀ ਇੱਕ ਨੰਬਰ ਕੰਮ ਹੁੰਦਾ। ਨਾਲ ਨਾਲ ਬਾਅਦ ਚ ਗੇੜਾ ਲਵਾ ਦਾਂਗੇ, ਉਹ ਦੇਖ ਕੇ ਆਉਣੇ ਪਰਲਾ। ਲਾਇਆ ਤਾਂ ਵਧੀਆ। ਚੱਲ ਹੁਣ ਪਾਣੀ ਛੱਡ ਦਾਂਗੇ, ਨਹਿਰ ਦੀ ਵਾਰੀ ਆਊਗੀ ਸੋਮਵਾਰ ਨੂੰ, ਇਹ 'ਚ ਛੱਡ ਦਾਂਗੇ ਪਾਣੀ।
ਤੇ ਹੁਣ ਚਾਹ ਪਿਆਉਣੇ ਆਗੇ ਜਾ ਕੇ, ਦੇਖ ਲਈਏ ਵੱਟ ਨਾਲ। ਟਟੀਰੀ ਦੇ ਆਂਡੇ ਪਏ ਆ ਵੀ ਉੱਥੇ, ਟਟੀਰੀ ਬੈਠੀ ਆ। ਉਹਦੇ ਵਾਹੁਣ ਵੇਲੇ ਵੀ ਮੈਂ ਥਾਂ ਛੱਡ ਕੇ ਗਿਆ ਸੀ ਤੇ ਅੱਜ ਵੀ ਗੁਰਪ੍ਰੀਤ ਨੂੰ ਵੀ ਪਤਾ ਲੱਗ ਗਿਆ, ਮੈਨੂੰ ਦੱਸਣ ਭੁੱਲ ਗਿਆ। ਉਹ ਬੈਠੀ ਆ ਵਿਚਾਰੀ। ਆ ਪਏ ਆ ਟਟੀਰੀ ਦੇ ਆਂਡੇ, ਇੰਨਾ ਥਾਂ ਛੱਡਿਆ ਹੀ ਆ। ਤੇ ਕੰਪਿਊਟਰ ਲੱਗੀ ਜਾਂਦਾ ਉਧਰ, ਲਾਈ ਜਾਂਦਾ ਗੁਰਪ੍ਰੀਤ। ਇੱਕ ਰਾਊਂਡ ਤਾਂ ਮਾਰਤਾ ਤੇ ਦੂਜਾ ਗੇੜਾ ਰਹਿੰਦਾ। ਗਾਣੇ ਚੱਲੀ ਜਾਂਦਾ, ਕਿਤੇ ਕਾਪੀਰਾਈਟ ਵੀ ਨਾ ਆ ਜੇ। ਲੋ ਵੀ ਗੁਰਪ੍ਰੀਤ ਲਾਈ ਜਾਂਦਾ ਤੀਜਾ ਕੋਡ। ਦੋ ਕੋਡ ਤਾਂ ਮਾਰਤੇ ਸੀਗੇ ਤੇ ਥੋੜੀ ਜਿਹੀ ਕਮੀ ਰਹਿੰਦੀ ਸੀ ਤੇ ਤੀਜਾ ਵੀ ਮਰਾਈ ਜਾਂਦੇ ਹੈਗੇ ਹੁਣ, ਜਮਾਂ ਲੇਵਲ ਕੱਢ ਦੂਗਾ। ਆਹ ਦੇਖੋ ਹੁਣ ਬਾਣ ਇੱਥੇ ਬਹਿ ਕੇ ਲੱਗਦਾ ਨਾ ਇੱਕੋ ਜਿਹਾ, ਇੱਧਰ ਤੀਜਾ ਕੋਡ ਵੱਜਿਆ ਹੋਇਆ ਹੈਗਾ ਤੇ ਤਾਂ ਕਰਕੇ ਤੀਜਾ ਕੋਡ ਮਰਾਈ ਜਾਂਦੇ ਹੈਗੇ। ਉਧਰ ਥੋੜਾ ਜਿਹਾ ਫਰਕ ਰਹਿੰਦਾ ਸੀ, ਫਿਰ ਮੈਂ ਕਿਹਾ ਇੱਕ ਥਾਂ ਤੇ ਪਾਣੀ ਖੜੀ ਗਿਆ, ਫਿਰ ਉਹਦਾ ਕੋਈ ਫਾਇਦਾ ਨਹੀਂ। ਭਾਂ ਦੀ ਠੇਕੇ ਵਾਲੀ ਆ, ਆਪਾਂ ਚੱਲ ਆਪਦਾ ਕੰਮ ਤਾਂ ਇਮਾਨਦਾਰੀ ਨਾਲ ਕਰੀ ਜਾਂਦੇ ਨਾ। ਕਈ ਬੰਦੇ ਹੁੰਦੇ ਲਾਲਚ ਕਰ ਜਾਂਦੇ ਹੈਗੇ। ਹੁਣ ਅੱਧਾ ਘੰਟਾ ਵੱਧ ਲੱਗਣਾ ਸੀ, 400 450 ਦਾ ਕੰਮ ਆ, ਤੇ ਜਦੋਂ ਆਪਾਂ ਪਹਿਲਾਂ ਇੰਨਾ ਟਾਈਮ ਲਵਾ ਕੇ ਤੇ ਲਾਸਟ ਕੋਡ ਵੇਲੇ ਐਂ ਕਰਨ ਲੱਗ ਜਾਈਏ ਯਾਰ ਠੇਕੇ ਵਾਲਾ ਵਾਹਣਾ ਕੀ ਕਰਾਂਗੇ ਲਵਾ ਕੇ, ਤੇ ਫਿਰ ਸਾਰੇ ਕੰਮ ਖਰਾਬ ਹੋ ਜਾਂਦਾ। ਆਪਦਾ ਕੰਮ ਸਿੱਧੀ ਨੀਤ ਨਾਲ ਕਰੋ, ਦੇਣਾ ਨਾ ਦੇਣਾ ਉਹ ਪਰਮਾਤਮਾ ਦੀ ਮਰਜ਼ੀ ਆ। ਜੇ ਸਹੀ ਨੀਤ ਨਾਲ ਆਪਾਂ ਆਪਦਾ ਕੰਮ ਕਰਾਂਗੇ, ਪਰਮਾਤਮਾ ਜ਼ਰੂਰ ਦਊਗਾ। ਇੱਥੇ ਪਾਤੀ ਸੀ ਵੱਟ, ਉਹ ਝੱਡ ਲੱਗ ਜੂਗਾ ਕਿ ਉਧਰੋਂ ਮਿੱਟੀ ਚੱਕੀ ਹੋਈ ਹੈ ਜ਼ਿਆਦਾ, ਉਧਰ ਮਿੱਟੀ ਜਾਣੀ ਆ ਤੇ ਇਹਦੇ ਲੇਵਲ ਦਾ ਵੀ ਥੋੜਾ ਜਿਹਾ ਫਰਕ ਰਹੂਗਾ ਮਾੜਾ ਮੋਟਾ। ਊਂ ਤਾਂ ਲਗਭਗ ਬਰਾਬਰ ਹੀ ਹੋ ਜੂ, ਉਹਦਾ ਲੇਵਲ ਅੱਡ ਕਢਾਵਾਂਗੇ, ਉਹਦੀ ਟਾਈਮ ਦੀ ਬਚਤ ਹੋ ਜੂ ਜੀ। ਤੀਜਾ ਕੋਡ ਵੱਜ ਗਿਆ ਤੇ ਐਂ ਜਮਾਂ ਸਹੀ ਹੋ ਜੂ। ਆਪਾਂ ਨਾਲ ਹਲ ਵੀ ਲਿਆਏ ਸੀਗੇ ਕਰੜੇ ਥਾਂ 'ਚ ਮਾਰਨ ਨੂੰ, ਉੱਥੇ ਮਾਰੇ ਸੀ ਨਹਿਰ ਕੋਲੇ, ਤੇ ਲਾਈ ਜਾਂਦਾ। ਇੱਥੋਂ ਲੇਵਲ ਦਿਸਦਾ ਜਮਾਂ। ਜਮਾਂ ਸਹੀ ਲੇਵਲ। ਕਰਾਹਾ ਵਧੀਆ ਲਾਉਂਦਾ ਵੀ ਗੁਰਪ੍ਰੀਤ। ਆਏ ਸਾਲ ਹੀ ਐਸੇ ਤੋਂ ਲਵਾਉਣੇ ਹੁੰਦੇ ਅਸੀਂ ਤੇ ਕਰਾਹਾ ਬਹੁਤ ਵਧੀਆ ਲਾਉਂਦਾ।
ਵਧੀਆ ਲੇਵਲ ਕੱਢਤਾ। ਤੇ ਪਾਪਾ ਰੋਟੀ ਲੈ ਕੇ ਆਉਂਦਾ ਗਾ, ਆਪਾਂ ਰੋਟੀ ਉਡੀਕੀ ਜਾਂਦੇ ਆ। ਇਹ ਮੇਰੇ ਨਾਲ ਪਹਿਲਾਂ ਆ ਕੇ ਲੱਗ ਗਿਆ ਸੀਗਾ, ਉਹ ਪਰਾਂ 5 ਕਨਾਲਾਂ ਚ ਲਾਤਾ ਸੀਗਾ, 4 ਕਨਾਲਾਂ ਕਿ 5 ਕਨਾਲਾਂ ਉਹ ਚ ਲਾਤਾ ਸੀ। ਤੇ ਇਹ ਚ ਲਾਈ ਜਾਂਦਾ, ਇਹ ਤੋਂ ਬਾਅਦ ਫਿਰ ਇਹ ਚ ਲਾ ਕੇ ਫਿਰ ਪਰਲੇ ਖੇਤ ਜਾਣਾ ਗਾ। ਰੋਟੀ ਉਡੀਕੀ ਜਾਂਦੇ ਆ। ਲਓ ਵੀ ਆਹ ਅਗਲੀ ਜਿਹੜੇ ਮਿੱਟੀ ਚਕਾਈ ਸੀ ਉਹ ਚ ਲੱਗ ਗਿਆ ਅਗਲੇ ਵਾਹਣ ਚ, ਉਹ ਪਰਲਾ ਵੀ ਕਰਤਾ ਕੰਪਿਊਟਰ। ਤੇ ਆਹ ਮਿੱਟੀ ਦੇਖੋ ਕਿੰਨੀ ਆਈ ਜਾਂਦੀ। ਬਾਦਸ਼ਾਹ ਤੂੰ ਕਹਿੰਦਾ ਸੀ ਥੋੜ੍ਹਾ ਹੀ ਟਾਈਮ ਲੱਗੂਗਾ, ਦੇ ਮਿੱਟੀ ਕਿੰਨੀ ਆਈ ਜਾਂਦੀ ਉਧਰੋਂ। ਮਿੱਟੀ ਬਹੁਤ ਆਊਗੀ। ਜਿੰਨਾ ਕਿ ਪਹਿਲਾਂ ਉੱਚਾ ਸੀ ਪਰ ਪਰਲੇ ਦੇ ਲੈਵਲ 'ਚ ਹੀ ਹੋ ਜਾਊਗਾ। ਦੇਖ ਕਰਾਹਾ ਕਿੰਨਾ ਭਰਦਾ। ਇਧਰ ਨੂੰ ਮਿੱਟੀ ਬਹੁਤ ਆਉਂਦੀ ਆ, ਖੁੰਝ ਨੀਵੀਂ ਆ ਤੇ ਉਹ ਪਰਾਂ ਤੋਂ ਆਹ ਸਾਰੀ ਨੀਵੀਂ ਸੀ ਇਧਰੋਂ। ਤਾਂ ਟੇਢੇ ਲੋਟ ਉਧਰੋਂ ਮਿੱਟੀ ਬਹੁਤ ਆਉਂਦੀ ਆ। ਆਹ ਖੁੰਝ ਜ਼ਿਆਦੇ ਨੀਵੀਂ ਆ। ਕਿੰਨੀ ਤਾਂ ਖਾਲ ਵਾਲੀ ਮਿੱਟੀ ਆ ਗਈ, ਜਿਹੜਾ ਖਾਲ ਢਾਇਆ ਸੀ। ਮਿੱਟੀ ਬਹੁਤ ਆਈ ਜਾਂਦੀ ਆ। ਪਰਲੇ 'ਚ ਵੀ ਲੇਵਲ ਕਰਨ ਨੂੰ ਤਿੰਨ ਕੋਡ ਲੱਗੇ ਆ। ਦੇਖੋ ਕਰਾਹਾ। ਮਾਰਦਾ ਨਾ ਲਾਟਾਂ। ਆਵਾਜ਼ ਹੀ ਨਹੀਂ ਨਿਕਲਦੀ ਵਿਚਾਰੇ ਟਰੈਕਟਰ ਦੀ। ਆ ਇਧਰੋਂ ਵੀ ਨੀਵਾਂ ਲਾਲ ਲਾਲ ਮਿੱਟੀ ਜਿਹੀ ਵਾਲਾ ਥਾਂ ਜਿਹਾ ਦੀਂਹਦਾ ਜਿਹੜਾ, ਜਿੱਥੋਂ ਲਾਲ ਮਿੱਟੀ ਜਿਹੀ ਨਿਕਲੀ ਆ। ਇੱਥੇ ਐਡੀ ਕਿਆਰੀ ਪਾ ਦਾਂਗੇ, ਐ ਲੰਮੀ ਵੱਟ ਪਾ ਦਾਂਗੇ, ਜਿਹੜਾ ਝੋਨੇ ਦਾ ਪਾਣੀ ਨਾ ਨਿਕਲੇ। ਕਿਉਂ ਆਹ ਵਾਹਣ ਨੀਵਾਂ ਕਰਾਤਾ ਗੁਆਂਢੀ ਨੇ, ਤੇ ਨਾਲ ਵੱਟ ਪਾ ਦਾਂਗੇ ਐਡੀ ਇੱਕ ਪਤਲੀ ਕਿਆਰੀ, ਲੇਵਲ ਕਰਾ ਕੇ। ਲਾਈ ਜਾਂਦਾ ਵਾ। ਕਰਾਹਾ ਮਿੱਟੀ ਤਾਂ ਬਹੁਤ ਲਿਆਉਂਦਾ ਗਾ। ਇਹਦਾ ਥੋੜ੍ਹਾ ਟਾਈਮ ਵੱਧ ਲੱਗੂਗਾ, ਦੂਜਾ ਕਰਾਹਾ ਲਿਆਉਣ ਦੀ ਲੋੜ ਹੀ ਨਹੀਂ। ਇਹਨੂੰ ਕਹਿਤਾ ਸੀ, ਟਾਈਮ ਤਾਂ ਜਿੰਨਾ ਵੱਧ ਲੱਗਣਾ ਲੱਗਣਾ ਹੀ ਆ। ਤੇ ਦੂਜਾ ਕਰਾਹੇ ਨਾਲ ਮਿੱਟੀ ਖਿੱਚਣੀ ਪੈਂਦੀ, ਖਿੱਚਣੀ ਆ ਇਹਦੇ ਨਾਲ ਪਊ।
ਗੱਲ ਤਾਂ ਉੱਥੇ ਹੀ ਆ ਜਾਂਦੀ ਆ। ਵੀ ਇੱਥੇ ਲਗਭਗ ਲਾਤਾ ਤੇ ਮੈਂ ਲੈ ਕੇ ਆਉਣਾ ਚਾਹ, ਲੈ ਕੇ ਪਰਲੇ ਖੇਤ ਜਾਣਾ ਤੇ ਗੁਰਪ੍ਰੀਤ ਲਾ ਕੇ ਸਿੱਧਾ ਪਰਲੇ ਖੇਤ ਆ ਜੂਗਾ। ਆ ਪੱਟੀ 'ਚ ਲਾਤਾ, ਉਹ ਪਰਲੀ 'ਚ ਵੀ ਲਾਤਾ, ਆ ਸਾਰੀ ਪੱਟੀ 'ਚ ਲਾਤਾ ਤੀਰਾ ਕੋੜ ਤੇ ਉਹ ਚਲਾਈ ਜਾਂਦਾ। ਇੱਧਰ ਮਿੱਟੀ ਵੱਧ ਗਈ ਆ ਤੇ ਹੁਣ ਇਹ ਤੋਂ ਬਾਅਦ ਪਰਲੇ ਖੇਤ ਚੱਲਦੇ ਆਂਗੇ। ਮੈਂ ਲੈ ਕੇ ਆਉਣਾ ਚਾਹ, ਚੱਲਦੇ ਆ ਹੁਣ। ਵੀ ਦੂਜੇ ਖੇਤ ਆ ਗਏ ਆਪਾਂ ਨਹਿਰ ਵਾਲੇ 'ਚ। ਆਹ ਪੱਟੀ ਤੇ ਉਹ ਪਰਲੀ ਪੱਟੀ ਚਲਾਉਣਾ ਗਾ ਹੁਣ। ਤੇ ਮੱਕੀ ਮੱਚ ਗਈ ਆਪਣੀ, ਖਰਚਾ ਕੀਤਾ ਐਵੇਂ ਗਿਆ। ਉਗਾਅ ਬਹੁਤ ਵਧੀਆ ਸੀ ਮੱਕੀ ਦਾ ਤੇ ਐਂ ਹੋ ਗਈ ਦੇਖ ਲਾ। ਬਾਕੀ ਪਾਣੀ ਛੱਡ ਕੇ ਦੇਖ ਲਾਂਗੇ ਜੇ ਬਣੀ ਗੱਲ ਤਾਂ, ਜਿੰਨੀ ਕੁ ਹੋਊ। ਦੌਗੀਆਂ ਹੀ ਰਹਿ ਗਈਆਂ। ਪਾਣੀ ਛੱਡ ਦਿੰਨੇ ਆ ਯਾਰ, ਜਿੰਨੀ ਕੁ ਹੋਊ ਦੇਖੀ ਜਾਊ। ਹੋਰ ਭਈਆ ਲਾ ਦਿੰਨੇ ਆ, ਲਾਈਟ ਹੈਗੀ ਆ ਕਿ ਕੋਲੇ ਖੜ ਕੇ ਹਿਸਾਬ ਜੇ ਦਾ ਪਾਣੀ ਪਾ ਦਾਂਗੇ। ਨੱਕਾ ਹੈਗਾ ਹੀ ਆ। ਲੋ ਵੀ ਆਹ ਪੱਟੀ 'ਚ ਇੱਕ ਰਾਉਂਡ ਵੱਜ ਗਿਆ ਤੇ ਦੂਜਾ ਰਾਉਂਡ ਚਾਲੂ ਹੋ ਗਿਆ। ਤੇ ਹੁਣ ਗੁਰਪ੍ਰੀਤ ਨੂੰ ਚਾਹ ਪੀਣ ਪਾਵਾਂਗੇ, ਥੱਕ ਗਿਆ ਉਹ ਤੜਕੇ ਦਾ। ਆਪਾਂ ਲਾ ਕੇ ਦੇਖਾਂਗੇ। ਤੇ ਮੋਟਰ ਵੀ ਚਲਾ ਕੇ ਦੇਖੀ ਸੀ ਤੇ ਉਹ ਪਾਈਪ ਫੇਰ ਲੀਕ ਕਰਦੀ ਹੈਗੀ, ਉਹ ਸੈੱਟ ਕਰਕੇ ਉਹਦੀ ਪਾਈਪ ਤੇ ਫੇਰ ਮੱਕੀ ਨੂੰ ਪਾਣੀ ਲਾਵਾਂਗੇ। ਜਿੰਨੀ ਕੁ ਹੋ ਗਈ ਠੀਕ ਆ, ਹਰੇ ਜੋਗੀ ਤਾਂ ਹੋ ਜੂ, ਉਹ ਤਾਂ ਨਹੀਂ ਚ ਬਾਜਰਾ ਹੈਗਾ। ਹੁਣ ਚਲਾ ਕੇ ਦੇਖਦੇ ਆ, ਚਾਹ ਪਿਆਉਣਾ ਇਹਨੂੰ। ਉਹ ਵੀ ਆਪਾਂ ਕੰਪਿਊਟਰ ਲਾਈ ਜਾਂਦੇ ਆ। ਗੁਰਪ੍ਰੀਤ ਚਾਹ ਪੀਣ ਲੱਗ ਗਿਆ ਤੇ ਆਪਾਂ ਦੂਜਾ ਰਾਉਂਡ ਮਾਰੀ ਜਾਂਦੇ ਆ। ਕੰਪਿਊਟਰ ਕਰਾਹਾ ਪਹਿਲੀ ਵਾਰ ਚਲਾਇਆ ਆਪਾਂ ਕੰਪਿਊਟਰ ਵਾਲਾ। ਪਹਿਲੀ ਵਾਰ ਚਲਾਈ ਜਾਂਦੇ ਆ। ਇਹਦੀ ਕਿਰਾਂ ਸੈਟਿੰਗ ਜੀ ਸਿੱਖ ਲੈ, ਚਲਾਉਣਾ ਤਾਂ ਸੌਖਾ ਹੀ ਆ, ਵਾਹੀ ਵਾਲੇ ਟਰੈਕਟਰ ਵਾਂਗੂ ਹੀ ਆ। ਸੈਟਿੰਗ ਜੀ ਬਾਰੇ ਪਤਾ ਹੋਣਾ ਚਾਹੀਦਾ ਹੈਗਾ। ਤੇ ਗੁਰਪ੍ਰੀਤ ਨੇ ਚਾਹ ਪੀ ਲਈ, ਆਪਾਂ ਲਾ ਲਿਆ ਕਰਾਹਾ। ਲਾਉਣਾ ਤਾਂ ਕੋਈ ਔਖਾ ਨਹੀਂ ਯਾਰ।
ਸਹੀ ਲੱਗੀ ਜਾਂਦਾ ਹੈਗਾ। 0-0 ਤੇ ਲਾਇਆ ਗਾ, 0-0 ਲੈਵਲ। ਲੋ ਵੀ ਆਹ ਪੱਟੀ 'ਚ ਕਰਤਾ ਜਮਾਂ ਜ਼ੀਰੋ ਲੈਵਲ। ਗੁਰਪ੍ਰੀਤ ਸਿੰਘ ਕਰਾਹਾ ਲਾਈ ਜਾਂਦਾ ਤੇ ਹੁਣ ਕਰਦੇ ਆ ਫੱਕ ਵਾਲਾ ਥਾਂ ਤਿਆਰ। ਪਰਲੀ ਪੱਟੀ ਚ ਲਾਵਾਂਗੇ ਤੜਕੇ, ਅੱਜ ਲੇਟ ਵਾਲੇ ਹੋ ਜਾਂਗੇ। ਤੇ ਆ ਫੱਕ ਵਾਲਾ ਥਾਂ ਰੈਡੀ ਕਰੀ ਜਾਂਦੇ ਆ, ਵਧੀਆ ਬਣ ਜੂ। ਆਹ ਡਲੀ ਜੀ ਫੁੱਟ ਜੂ ਨਾ। ਬਾਦਸ਼ਾਹ ਟੱਕਰਿਆ ਸੀਗਾ, ਲਾਤਾ ਮੈਂ ਹੋਰ ਜਾਂਦੇ ਆਉਂਦੇ ਟੱਕਰਿਆ ਸੀ। ਲਓ ਵੀ ਆਹ ਪੱਟੀ ਚ ਲਾਤਾ ਤੇ ਫੱਕ ਵਾਲਾ ਥਾਂ ਵੀ ਤਿਆਰ ਕਰਾਤਾ ਤੇ ਰਹਿ ਗਈ ਪਰਲੀ ਪੱਟੀ, ਉਹ 'ਚ ਫਿਰ ਟਾਈਮ ਬਾਹਲਾ ਲੇਟ ਹੁੰਦੇ ਤੇ ਤੜਕੇ ਸਦੇਹਾਂ ਲਾ ਦਾਂਗੇ, ਤੜਕੇ ਸਦੇਹਾਂ ਲਾ ਦਾਂਗੇ। ਫੱਕ ਵਾਲਾ ਥਾਂ ਵੀ ਰੈਡੀ ਕਰਤਾ, ਜਾਂ ਸੁਹਾਗਾ ਲਾਉਣ ਦੀ ਲੋੜ ਨਹੀਂ, ਕਈ ਵਾਰ ਮਰਾਤਾ। ਤੇ ਹੁਣ ਚੱਲਦੇ ਆ ਘਰਾਂ ਨੂੰ। ਜਾਂਦੇ ਹੋਏ ਨਹਿਰ ਤੇ ਨਹਾਉਣ ਨੂੰ ਕਹਿੰਦਾ ਸੀ, ਦੇਖਦੇ ਆ ਜੇ ਪਾਣੀ ਨਾ ਸੁੱਕਿਆ ਹੋਇਆ ਤਾਂ, ਅੱਧੀ ਕੁ ਚੱਲੀ ਜਾਂਦੀ ਹੈ ਤੜਕੇ ਦੀ। ਚੱਲਦੇ ਆ। ਆਪਾਂ ਖੜੇ ਆਂਗੇ ਨਹਿਰ ਤੇ, ਹੁਣ ਆਉਂਦੇ ਹੋਏ ਨਹਾਉਣ ਲੱਗ ਗਏ ਸੀ, ਰੇਤਾ ਬਾਹਲਾ ਚੜ੍ਹਿਆ ਪਿਆ ਸੀਗਾ, ਕਰਾਹਾ ਲਾਉਂਦੇ ਸੀ ਅੱਜ, ਗਰਦੋ ਗੌਰ ਹੋ ਰਹੀ ਸੀ। ਤੇ ਏਕਮ ਵੀ ਨਹਾ ਲਿਆ ਠੰਡੇ ਪਾਣੀ 'ਚ ਤੇ ਨਹਿਰ 'ਚ ਪਾਣੀ ਵੀ ਘਟ ਗਿਆ। ਊਂ ਤਾਂ ਤੜਕੇ ਦੀ ਅੱਧੀ ਚੱਲੀ ਜਾਂਦੀ ਹੈਗੀ, ਪਰ ਹੁਣ ਹੋਰ ਘਟ ਗਿਆ। ਆਹ ਦੇਖੋ ਇੰਨਾ ਇੰਨਾ ਕੁ ਆ। ਕਹਿੰਦੇ ਆ ਵੀ ਪਰਸੋਂ ਆਊ। ਮੋਗੇ 'ਚ ਤਾਂ ਲਗਭਗ ਪੈਣੋਂ ਹੀ ਹਟ ਗਿਆ। ਆਹ ਅੱਗੇ ਪੱਤੇ ਲੱਗੇ ਪਏ ਆ, ਮਾੜਾ ਮਾੜਾ ਪੈਂਦਾ ਗਾ, ਅੱਧਾ ਕੁ ਇੰਚ ਇੰਚ ਪਾਣੀ ਬਸ। ਇੰਨਾ ਇੰਨਾ ਕੁ ਆਈ ਜਾਂਦਾ ਗਾ। ਤੇ ਹੁਣ ਚੱਲਦੇ ਆ ਘਰਾਂ ਨੂੰ, ਬਹੁਤ ਟਾਈਮ ਹੋ ਗਿਆ ਤੜਕੇ ਦੇ ਫਿਰਦੇ ਆ ਖੇਤ।